ਇਹ ਨਾ ਜੀ ਕੱਲ ਦੌਰਾਨੇ ਗਸ਼ਤ ਪਿੰਡ ਜਿਹੜਾ ਟੀ ਪੁਆਇੰਟ ਗੋਬਿੰਦਗੜ੍ਹ ਨੂੰ ਜਾਂਦੀ ਸੜਕ, ਉੱਥੇ ਸੀਗੇ ਅਸੀਂ ਤੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਕਿ ਸੁਖਵਿੰਦਰ ਸਿੰਘ ਉਰਫ ਸੁੱਖ ਪੁੱਤਰ ਬਲਵੰਤ ਸਿੰਘ ਵਾਸੀ ਸੀਡ ਫਾਰਮ ਕੱਚਾ, ਜੋ ਪ੍ਰੈਗਾ ਕੈਪਸੂਲ ਵੇਚਣ ਦਾ ਧੰਦਾ ਕਰਦਾ, ਤੇ ਅੱਜ ਵੀ ਉਹ ਮੋਟਰਸਾਈਕਲ ਪਰ ਕੈਪਸੂਲ ਲੈ ਕੇ ਤੇ ਗੋਬਿੰਦਗੜ੍ਹ ਤੋਂ ਜਿਹੜਾ ਕੱਚਾ ਰਸਤਾ ਬਾਵਲ ਵਾਸੀ ਨੂੰ ਆਉਂਦਾ, ਉਧਰ ਨੂੰ ਆ ਰਿਹਾ। ਤੇ ਜਿੱਥੇ ਨਾਕਾਬੰਦੀ ਕੀਤੀ ਤਾਂ ਮੋਟਰਸਾਈਕਲ ਆਉ- ਆਇਆ ਤੇ ਜਿਹਨੂੰ ਟਾਰਚ ਦੇ ਇਸ਼ਾਰੇ ਨਾਲ ਰੋਕਿਆ ਤੇ ਆਪਣਾ ਮੋਟਰਸਾਈਕਲ ਰੋਕ ਕੇ ਤੇ ਕਿੱਕਰਾਂ ਝਾੜੀਆਂ ਵੀ ਦੀ ਭੱਜਣ ਲੱਗਿਆ। ਇਹਦੇ ਸਰੀਰ ਤੇ ਕਾਫੀ ਰਗੜਾਂ ਰੂੜਾਂ ਵੀ ਵੱਜ ਗਈਆਂ ਉਹਦੇ ਕੰਡਿਆਂ ਦੀਆਂ। ਇਹਨੂੰ ਕਾਬੂ ਕੀਤਾ ਤੇ ਇਹਦੇ ਕਬਜ਼ੇ ਵਿੱਚੋਂ ਅੱਠ ਸੌ ਪ੍ਰੈਗਾ ਕੈਪਸੂਲ ਬਰਾਮਦ ਹੋਏ। ਤੇ ਇਹ ਇਹਦੇ ਖਿਲਾਫ ਦੋ ਸੌ ਤੇਈ ਬੀਐਨਐਸ ਤਹਿਤ ਕਾਰਵਾਈ ਕੀਤੀ ਆ।
ਅੱਗੇ ਕੀ ਕਾਰਵਾਈ ਕੀਤੀ ਗਈ?
ਮਾਨਯੋਗ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਇਹਨੇ ਉਲੰਘਣਾ ਕੀਤੀ ਆ ਤੇ ਇਹ ਜੁਰਮ ਜ਼ਮਾਨਤਯੋਗ ਹੋਣ ਪਰ ਮੁੜ ਕੇ ਇਹਦੇ ਪਿੰਡ ਦਾ ਬੰਦਾ ਉੱਥੇ ਆਇਆ ਤੇ ਉਹਦੀ ਜ਼ਮਾਨਤ ਤੇ ਇਹਨੂੰ ਬਰਜ਼ਮਾਨਤ ਰਿਹਾ ਕੀਤਾ ਗਿਆ।
ਸਰ, ਪਹਿਲਾਂ ਵੀ ਇਹਨਾਂ ਦਾ ਕੋਈ ਹੈ ਪਰਚਾ ਦਰਜ ਪਹਿਲਾਂ ਵੀ?
ਨਹੀਂ, ਪਹਿਲਾਂ ਇਹਦੇ ਤੇ ਅ, ਪਰਚਾ ਹੈ ਨਹੀਂ। ਇਹਦੀ ਉਮਰ ਹੀ ਮਸਾਂ ਉੱਨੀ ਵੀਹ ਸਾਲ ਹੈਗੀ ਆ, ਨਵਾਂ ਹੀ ਮੁੰਡਾ ਹੈਗਾ ਜੀ।
ਸਰ, ਜਿਹੜੇ ਕੈਪਸੂਲ ਲੈ ਕੇ ਜਾ ਰਹੇ ਸੀਗਾ, ਕਰਨੇ ਕੀ ਸੀਗੇ ਇਹਨੇ ਖੁਦ ਵਾਸਤੇ ਲਿਜਾ ਰਹੇ?
ਇਹਨੇ ਇਹਨੇ ਅੱਗੇ ਸ਼ਾਮ ਖੇੜੇ ਪਿੰਡ ਦੇ ਕੋਲੇ ਭੱਠੇ ਆ ਕਾਫੀ, ਇਹਨੇ ਪੁੱਛ ਗਿੱਛ ਦੱਸਿਆ ਕਿ ਉਹਦੇ ਭੱਠਿਆਂ ਦੀ ਲੇਬਰ ਨੂੰ ਮੈਂ ਸਪਲਾਈ ਕਰਨੇ ਸੀਗੇ ਜੀ।
ਚਲੋ, ਵੈਸੇ ਕੰਮਕਾਰ ਕੀ ਕਰਦਾ ਮੁੰਡਾ?
ਕੰਮਕਾਜ ਹਜੇ ਇਹਦੀ ਉਮਰ ਹੀ ਥੋੜੀ, ਪੜ੍ਹਨੋਂ ਹਟਿਆ, ਅੱਠਵੀਂ ਕਲਾਸ ਤੱਕ ਪਾਸ ਹੈਗਾ ਜੀ ਤੇ ਕਬੱਡੀ ਦਾ ਪਲੇਅਰ ਸੀ ਬਹੁਤ ਵਧੀਆ ਜੀ। ਤੇ ਮੁੜ ਕੇ ਬੁਰੀ ਸੰਗਤ 'ਚ ਪੈ ਗਿਆ ਤੇ ਰਾਜਸਥਾਨ ਦੇ ਕੋਈ ਬੰਦਿਆਂ ਨਾਲ ਕੰਟੈਕਟ ਹੋ ਗਿਆ ਤੇ ਉਹਨਾਂ ਤੋਂ ਇਹਨੇ ਕੈਪਸੂਲ ਲਏ ਸੀ ਤੇ ਅੱਗੇ ਵੇਚਦਾ ਸੀ। ਇਹਨਾਂ ਜੀ ਕੱਲ ਦੌਰਾਨੇ ਗਸ਼ਤ ਪਿੰਡ ਜਿਹੜਾ ਟੀ ਪੁਆਇੰਟ ਗੋਬਿੰਦਗੜ੍ਹ ਨੂੰ ਜਾਂਦੀ ਸੜਕ, ਉੱਥੇ ਸੀਗੇ ਅਸੀਂ ਤੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਕਿ ਸੁਖਵਿੰਦਰ ਸਿੰਘ ਉਰਫ ਸੁੱਖ ਪੁੱਤਰ ਬਲਵੰਤ ਸਿੰਘ ਵਾਸੀ ਸੀਡ ਫਾਰਮ ਕੱਚਾ, ਜੋ ਪ੍ਰੈਗਾ ਕੈਪਸੂਲ ਵੇਚਣ ਦਾ ਧੰਦਾ ਕਰਦਾ, ਤੇ ਅੱਜ ਵੀ ਉਹ ਮੋਟਰਸਾਈਕਲ ਪਰ ਕੈਪਸੂਲ ਲੈ ਕੇ ਤੇ ਗੋਬਿੰਦਗੜ੍ਹ ਤੋਂ ਜਿਹੜਾ ਕੱਚਾ ਰਸਤਾ ਬਾਵਲ ਵਾਸੀ ਨੂੰ ਆਉਂਦਾ, ਉਧਰ ਨੂੰ ਆ ਰਿਹਾ। ਤੇ ਜਿੱਥੇ ਨਾਕਾਬੰਦੀ ਕੀਤੀ ਤਾਂ ਮੋਟਰਸਾਈਕਲ ਆਉ- ਆਇਆ ਤੇ ਜਿਹਨੂੰ ਟਾਰਚ ਦੇ ਇਸ਼ਾਰੇ ਨਾਲ ਰੋਕਿਆ ਤੇ ਆਪਣਾ ਮੋਟਰਸਾਈਕਲ ਰੋਕ ਕੇ ਤੇ ਕਿੱਕਰਾਂ ਝਾੜੀਆਂ ਵੀ ਦੀ ਭੱਜਣ ਲੱਗਿਆ। ਇਹਦੇ ਸਰੀਰ ਤੇ ਕਾਫੀ ਰਗੜਾਂ ਰੂੜਾਂ ਵੀ ਵੱਜ ਗਈਆਂ ਉਹਦੇ ਕੰਡਿਆਂ ਦੀਆਂ। ਇਹਨੂੰ ਕਾਬੂ ਕੀਤਾ ਤੇ ਇਹਦੇ ਕਬਜ਼ੇ ਵਿੱਚੋਂ ਅੱਠ ਸੌ ਪ੍ਰੈਗਾ ਕੈਪਸੂਲ ਬਰਾਮਦ ਹੋਏ। ਤੇ ਇਹ ਇਹਦੇ ਖਿਲਾਫ ਦੋ ਸੌ ਤੇਈ ਬੀਐਨਐਸ ਤਹਿਤ ਕਾਰਵਾਈ ਕੀਤੀ ਆ।
ਅੱਗੇ ਕੀ ਕਾਰਵਾਈ ਕੀਤੀ ਗਈ?
ਮਾਨਯੋਗ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਇਹਨੇ ਉਲੰਘਣਾ ਕੀਤੀ ਆ ਤੇ ਇਹ ਜੁਰਮ ਜ਼ਮਾਨਤਯੋਗ ਹੋਣ ਪਰ ਮੁੜ ਕੇ ਇਹਦੇ ਪਿੰਡ ਦਾ ਬੰਦਾ ਉੱਥੇ ਆਇਆ ਤੇ ਉਹਦੀ ਜ਼ਮਾਨਤ ਤੇ ਇਹਨੂੰ ਬਰਜ਼ਮਾਨਤ ਰਿਹਾ ਕੀਤਾ ਗਿਆ।
ਸਰ, ਪਹਿਲਾਂ ਵੀ ਇਹਨਾਂ ਦਾ ਕੋਈ ਹੈ ਪਰਚਾ ਦਰਜ ਪਹਿਲਾਂ ਵੀ?
ਨਹੀਂ, ਪਹਿਲਾਂ ਇਹਦੇ ਤੇ ਅ, ਪਰਚਾ ਹੈ ਨਹੀਂ। ਇਹਦੀ ਉਮਰ ਹੀ ਮਸਾਂ ਉੱਨੀ ਵੀਹ ਸਾਲ ਹੈਗੀ ਆ, ਨਵਾਂ ਹੀ ਮੁੰਡਾ ਹੈਗਾ ਜੀ।
ਸਰ, ਜਿਹੜੇ ਕੈਪਸੂਲ ਲੈ ਕੇ ਜਾ ਰਹੇ ਸੀਗਾ, ਕਰਨੇ ਕੀ ਸੀਗੇ ਇਹਨੇ ਖੁਦ ਵਾਸਤੇ ਲਿਜਾ ਰਹੇ?
ਇਹਨੇ ਇਹਨੇ ਅੱਗੇ ਸ਼ਾਮ ਖੇੜੇ ਪਿੰਡ ਦੇ ਕੋਲੇ ਭੱਠੇ ਆ ਕਾਫੀ, ਇਹਨੇ ਪੁੱਛ ਗਿੱਛ ਦੱਸਿਆ ਕਿ ਉਹਦੇ ਭੱਠਿਆਂ ਦੀ ਲੇਬਰ ਨੂੰ ਮੈਂ ਸਪਲਾਈ ਕਰਨੇ ਸੀਗੇ ਜੀ।
ਚਲੋ, ਵੈਸੇ ਕੰਮਕਾਰ ਕੀ ਕਰਦਾ ਮੁੰਡਾ?
ਕੰਮਕਾਜ ਹਜੇ ਇਹਦੀ ਉਮਰ ਹੀ ਥੋੜੀ, ਪੜ੍ਹਨੋਂ ਹਟਿਆ, ਅੱਠਵੀਂ ਕਲਾਸ ਤੱਕ ਪਾਸ ਹੈਗਾ ਜੀ ਤੇ ਕਬੱਡੀ ਦਾ ਪਲੇਅਰ ਸੀ ਬਹੁਤ ਵਧੀਆ ਜੀ। ਤੇ ਮੁੜ ਕੇ ਬੁਰੀ ਸੰਗਤ 'ਚ ਪੈ ਗਿਆ ਤੇ ਰਾਜਸਥਾਨ ਦੇ ਕੋਈ ਬੰਦਿਆਂ ਨਾਲ ਕੰਟੈਕਟ ਹੋ ਗਿਆ ਤੇ ਉਹਨਾਂ ਤੋਂ ਇਹਨੇ ਕੈਪਸੂਲ ਲਏ ਸੀ ਤੇ ਅੱਗੇ ਵੇਚਦਾ ਸੀ।